ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਵਾਂ ਸਾਲ ਹੈ ਜੀ, ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਸਭ ਦੇ ਘਰੇ ਖੁਸ਼ੀਆਂ ਖੇੜੇ, ਪਰਮਾਤਮਾ ਕਰੇ ਤਰੱਕੀ ਬਲ ਬੁੱਧੀ ਬਖਸ਼ੇ। ਤੇ ਅਸੀਂ ਅੱਜ ਜਾ ਰਹੇ ਹਾਂ ਜੀ ਅ, ਸੋਹਾਣਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਨਵੇਂ ਸਾਲ ਦੀ ਖੁਸ਼ੀ ਵਿੱਚ, ਤੇ ਤੁਸੀਂ ਵੀ ਸਾਡੇ ਨਾਲ ਬਣੇ ਰਹੋ। ਤੁਹਾਨੂੰ ਵੀ ਉੱਥੇ ਅੱਜ ਅਸੀਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਜੀ ਦੇ।
ਤੇ ਸਵੇਰ ਸਾਢੇ ਨੌ ਕੁ ਦਾ ਟਾਈਮ ਹੈ ਜੀ ਇਸ ਟਾਈਮ, ਤੇ ਬਾਰਿਸ਼ ਸੁਬਾਹ ਦੀ ਕਾਫੀ ਜ਼ਿਆਦਾ ਹੋ ਰਹੀ ਸੀ, ਹੁਣੇ ਥੋੜ੍ਹੀ ਜਿਹੀ ਹਟੀ ਸੀਗੀ ਬਾਰਿਸ਼। ਓਹੋ, ਆਹ ਦੇਖੋ ਜੀ, ਰਸਤੇ ਦੇ ਵਿੱਚ ਫੁੱਟਪਾਥ 'ਤੇ ਗੱਡੀ ਚੜ੍ਹੀ ਹੋਈ ਹੈ ਤੇ ਇਹਦੇ ਏਅਰ ਬੈਗ ਵੀ ਖੁੱਲ੍ਹੇ ਹੋਏ ਸੀ ਤੇ ਪਤਾ ਨਹੀਂ ਰਾਤ ਦਾ ਹੋਇਆ ਹੋਣਾ ਐਕਸੀਡੈਂਟ। ਪਰਮਾਤਮਾ ਕਰੇ ਜਾਨੀ ਮਾਨੀ ਨੁਕਸਾਨ ਨਾ ਹੋਇਆ ਹੋਵੇ ਉਹਨਾਂ ਦਾ। ਤੇ ਅਸੀਂ ਹੁਣ ਏਅਰਪੋਰਟ ਰੋਡ ਤੋਂ ਜਾ ਰਹੇ ਹਾਂ ਜੀ। ਹੁਣ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਜੀ ਤੇ ਪਾਰਕਿੰਗ 'ਚ ਗੱਡੀ ਲਗਾ ਦਿੱਤੀ ਹੈ। ਤੁਸੀਂ ਵੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੋ ਜੀ ਹੁਣ।
ਮਨਸਾ ਮਾਰ ਸਤਿਗੁਰ ਦਾਤਾ ਮੇਲ ਮਿਲਾਵੋ, ਸਤਿਗੁਰ ਦਾ।
ਵਾਹਿਗੁਰੂ ਵਾਹਿਗੁਰੂ।
ਲੇਖਾ ਛੋੜ ਅਲੇਖੇ ਛੂਟੈ, ਹਮ ਨਿਰਗੁਣ ਲੈ ਉਬਾਰੀ।
ਤੇ ਹੁਣ ਅਸੀਂ ਮੱਥਾ ਟੇਕ ਲਿਆ ਜੀ। ਅਸੀਂ ਵੀ ਦੁਆ ਕਰਦੇ ਹਾਂ ਜੀ ਪਰਮਾਤਮਾ ਅੱਗੇ ਵੀ ਤੁਹਾਡੇ ਵੀ ਘਰ 'ਚ ਸੁੱਖ ਸ਼ਾਂਤੀ ਤੇ ਘਰ ਦੇ ਵਿੱਚ ਤੰਦਰੁਸਤੀ ਬਖਸ਼ੇ। ਤੇ ਤੁਹਾਨੂੰ ਜੇ ਸਾਡਾ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।